ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਵਿਸ਼ਲੇਸ਼ਕ ਤੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਪੰਜਾਬ ਦੀ Tarn Taran jimni chon ਤੇ ਉਸ ਦੇ ਨਾਲ ਬਿਹਾਰ। ਜਿਮ ਜਿਮਨੀ ਚੋਣ ਪੰਜਾਬ ਲਈ ਬਹੁਤ ਅਹਿਮੀਅਤ ਸੀਗੀ, ਅਹਿਮੀਅਤ ਰੱਖਦੀ ਹੈ। ਫਿਊਚਰ ਵੀ ਇਹਦੇ ਨਾਲ ਤੈਅ ਹੋਣਾ ਹੈ। ਕਈ ਗੱਲਾਂ ਇਹਨੇ ਸੈੱਟ ਕਰਤੀਆਂ, ਪਰ ਪਹਿਲਾਂ ਸ਼ੁਰੂਆਤ ਦੇ ਵਿੱਚ ਕੁਝ ਹੋਰ ਸੋਚਿਆ ਜਾ ਰਿਹਾ ਸੀਗਾ, ਫਿਰ ਹੌਲੀ ਹੌਲੀ ਸਥਿਤੀ ਬਦਲਦੀ ਗਈ ਤੇ ਅਲਟੀਮੇਟਲੀ ਮੁਕਾਬਲਾ ਜਿਹੜਾ Congress Congress ਦੀ ਥਾਂ ਤੇ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿਚਾਲੇ ਹੋਇਆ। ਅਕਾਲੀ ਦਲ ਦੇ ਆਗੂ ਜਿਹੜੇ sukhbir badal ਆ, ਉਹ ਇਹਦੇ ਵਿੱਚੋਂ ਕਦਾਵਰ ਲੀਡਰ ਹੋ ਕੇ ਉੱਭਰੇ ਨੇ। ਪਹਿਲਾਂ ਵੀ ਕੱਦ ਉਹਨਾਂ ਦਾ ਸੀ, ਪਰ ਇਹ ਚੋਣ ਬੜੀ ਇਸ ਮਾਮਲੇ ਤੋਂ ਬੜੀ ਗੁੰਝਲਦਾਰ ਸੀਗੀ, ਪਰ ਅਕਾਲੀ ਦਲ ਨੇ ਆਪਣੇ ਆਪ ਨੂੰ ਸਥਾਪਿਤ ਕਰ ਲਿਆ। ਇੱਕ ਗੱਲ ਤਾਂ ਇਸ ਚੋਣ ਦੀ ਇਹ ਹੋਈ। ਦੂਜਾ, Congress ਪਾਰਟੀ ਹੇਠਾਂ ਚਲੇ ਗਈ ਹੈ, ਕਾਫੀ ਹੇਠਾਂ ਗਈ ਹੈ। ਉਹਦੇ ਤੋਂ ਵਾਰਸ ਪੰਜਾਬ ਜਿਹੜੀ ਆ ਉਹ ਤੀਜੇ ਨੰਬਰ ਤੇ ਆਈ ਹੈ ਤੇ Congress ਪਾਰਟੀ ਚੌਥੇ ਸਥਾਨ ਤੇ ਗਈ ਹੈ। ਇਹਦੇ ਕੀ ਕਾਰਨ ਹੈ? ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਜਿਹੜੀ Tarn Taran ਦੀ ਚੋਣ ਆ, ਇਹਨੂੰ ਤੁਸੀਂ ਕਿਸ ਨਜ਼ਰੀਏ ਤੋਂ ਦੇਖਦੇ ਹੋ?
ਦੇਖੋ, ਤੁਸੀਂ ਜੰਮੂ ਸਾਹਿਬ ਕਿਹਾ ਹੀ ਹੈ, ਇਹ ਚੋਣ ਸਾਰਿਆਂ ਵਾਸਤੇ ਮਹੱਤਵਪੂਰਨ ਸੀ।
ਹਾਂਜੀ।
ਆਮ ਆਦਮੀ ਪਾਰਟੀ ਵਾਸਤੇ ਇਸ ਕਰਕੇ ਮਹੱਤਵਪੂਰਨ ਸੀ ਵੀ ਜੇ ਹਾਰਦੀ ਤਾਂ ਇਹਦੀ ਕਿਰਕਰੀ ਹੋਣੀ ਸੀ, ਉਂਝ ਕੋਈ ਬਹੁਤਾ ਫਰਕ ਤਾਂ ਪੈਂਦਾ ਨਹੀਂ, ਤਿਰਾਨਵੇਂ ਹੋਏ ਕਿ ਚੁਰਾਨਵੇਂ ਹੋਏ।
ਹਾਂਜੀ ਹਾਂਜੀ, ਚੁਰਾਨਵੇਂ ਹੋ ਗਏ।
ਤੇ ਨਾ ਇਹਦਾ ਦੋ ਹਜ਼ਾਰ ਸਤਾਈ ਨਾਲ ਕੋਈ ਤਾਲੁਕ ਹੈ ਉਸ ਤਰੀਕੇ ਨਾਲ, ਕਿਉਂਕਿ ਕਿਰਕਰੀ ਹੋਣਾ ਹੋਰ ਗੱਲ ਹੈ, ਉਹ ਨੀਤੀਆਂ ਤਾਂ ਉਹੀ ਰਹਿਣੀਆਂ ਨੇ।
ਹੂੰ
ਤੇ ਹੁਣ ਵੀ ਜਿਹੜਾ ਉਹਨਾਂ ਦਾ ਭਾਸ਼ਣ ਆ ਉਹ ਤਾਂ ਸਿੱਧਾ ਹੀ ਉਹੀ ਮਨੀਸ਼ ਸਿਸੋਦੀਆ ਜੀ ਬੈਠ ਰਹੇ ਨੇ ਜੀ, ਫਲਾਣਾ ਜੀ।
ਹਾਂਜੀ। ਹੂੰ।
ਜੇ ਸਾਰੀ ਪਾਰਟੀ ਬਾਹਰਲੀ ਹੋਣੀ ਹੈ, ਤੁਹਾਡੇ ਆਪਦੇ ਤਾਂ ਉੱਥੇ ਉਹਨੇ ਬੈਠੀ ਨਹੀਂ ਹੈਗੇ, ਤੇ ਫਿਰ ਮਤਲਬ ਕੋਈ ਪੰਜਾਬ ਦਾ ਇਹ ਹੈਗਾ, ਪਰ ਆਪ ਵਾਸਤੇ ਜ਼ਰੂਰੀ ਸੀਗਾ। ਤੇ ਦੂਜੀ ਗੱਲ, ਜਿਹੜੀ ਸਰਕਾਰ ਪਾਵਰ 'ਚ ਹੁੰਦੀ ਹੈ ਨਾਰਮਲੀ ਉਹ ਜਿੱਤ ਜਾਂਦੀ ਹੈ।
ਹਾਂਜੀ, ਜਿਮਨੀ ਚੋਣਾਂ ਜਿੱਤ ਜਾਂਦੀ ਹੈ।
ਇਹ ਪਹਿਲੀ ਵਾਰੀ ਸੀਗਾ ਕਿ ਜੇ ਖੁਸ਼ ਹੋਣ ਦੀ ਗੱਲ ਹੈ, ਫਿਰ ਸੰਗਰੂਰ ਦੀ ਐਮਪੀ ਦੀ ਚੋਣ ਤਿੰਨ ਮਹੀਨਿਆਂ ਬਾਅਦ ਹੀ ਹਾਰ ਗਏ ਸੀ, ਪਰ ਉਂਝ ਠੀਕ ਹੈ ਵੀ ਪਾਰਟੀ ਵਾਸਤੇ ਉਹਨਾਂ ਦੀ ਵਾਸਤੇ ਇਹ ਹੈ। ਤੇ ਇਹ ਜਿਹੜਾ ਤੁਸੀਂ ਕਿਹਾ ਵੀ ਪਹਿਲਾਂ ਕੁਝ ਹੋਰ ਸੋਚ ਸੀ, ਉਹ ਇਹ ਹੈ ਵੀ ਜਿਹੜੇ ਸੈਂਟੀਮੈਂਟਲ ਸਿਰਫ ਸੋਚਦੇ ਨੇ, ਨਹੀਂ ਤਾਂ ਮਤਲਬ ਇਹ ਤਾਂ ਨਹੀਂ ਸੀਗਾ ਵੀ ਆਪ ਪਾਰਟੀ ਜ਼ਰੂਰ ਜਿੱਤੂਗੀ, ਪਰ ਇਹ ਸੀਗਾ ਵੀ ਆਪ ਪਾਰਟੀ ਕਿਉਂਕਿ ਸਰਕਾਰ ਹੈ, ਸਰਪੰਚ ਨੇ, ਪੰਚ ਨੇ, ਬਹੁਤ ਸਾਰੇ ਲੋਕ ਨਹੀਂ ਕਹਿਣਗੇ।
ਹਾਂਜੀ। ਹਾਂਜੀ ਹਾਂਜੀ।
ਜਿਹੜਾ ਮੁਕਾਬਲਾ ਸੀ ਸ਼ੁਰੂ ਤੋਂ ਹੀ ਇਹ ਲੱਗਣ ਲੱਗ ਗਿਆ ਸੀ ਕਿ ਬਹੁਤ ਸ਼ੁਰੂ ਤੋਂ ਨਹੀਂ, ਬਹੁਤ ਸ਼ੁਰੂ ਤੋਂ Congress ਵੀ ਮੁਕਾਬਲੇ 'ਚ ਸੀ, ਫਿਰ Congress ਨਿਕਲ ਗਈ ਸੀ, ਆਪ ਬੀਜੇਪੀ ਪਹਿਲਾਂ ਹੀ ਮੁਕਾਬਲੇ 'ਚ ਨਹੀਂ ਹੁੰਦੀ। ਸੋ ਜਿਹੜੇ ਸੀਗੇ ਫਿਰ ਮੁਕਾਬਲਾ ਤਿੰਨਾਂ ਦੇ ਰਹਿ ਗਿਆ ਸੀ। ਕਹਿ ਲਓ ਵੀ ਜੇ ਆਪਾਂ ਮੁਕਾਬਲੇ ਦੀ ਵੀ ਗੱਲ ਕਰੀਏ ਵੀ ਆਪ ਪਾਰਟੀ ਹੈ ਤੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਹੈ ਤੇ ਵਾਰਸ ਪੰਜਾਬ ਦੇ ਹੈ। ਹੁਣ ਜਦ ਅਸੀਂ ਆ ਪਿੱਛੇ ਜੇ ਮੈਂ ਕੋਈ ਆਇਆ, ਉਹ ਮੈਂ ਕਿਹਾ ਵੀ ਮੈਂ ਇਹ ਇਹ ਵੀ ਨੰਬਰ ਇੱਕ ਤੇ ਤਾਂ ਆਪ ਹੀ ਆਊਗੀ, ਬਾਕੀ ਦੋ ਦੇ ਉੱਤੇ ਇਹ ਵਾਰਸ ਪੰਜਾਬ ਦੇ ਔਰ ਅਕਾਲੀ ਦਲ ਦਾ ਹੈਗਾ ਟੱਕਰ, ਪਰ ਅਕਾਲੀ ਦਲ ਦੀ ਜਿਹੜੀ ਇਮੇਜ ਹੈ, ਜਿਹੜਾ ਉਹਦਾ ਅਕਸ ਹੈ, ਉਹ ਸੁਧਰਿਆ, ਉਹਦੀ ਜਥੇਬੰਦਕ ਤਾਕਤ ਵੀ ਸੁਧਰੀ ਹੈ, ਔਰ ਜਿਹੜਾ ਉਹਦਾ ਵਿਰੋਧ ਕਰਨ ਵਾਲੇ ਉਹਨਾਂ ਦੀ ਘਟੀ ਹੈ।
ਇਹ ਜ਼ਰੂਰੀ ਫੈਕਟ ਸੀ। ਤੇ ਇਹ ਜਿਹੜੀ ਮਹੱਤਵਪੂਰਨ ਇਹਦੀ ਗੱਲ ਹੈ, ਇਹ ਆਪ ਵਾਸਤੇ ਉਨੀ ਮਹੱਤਵਪੂਰਨ ਨਹੀਂ, ਕਿਉਂਕਿ ਆਪ ਜਿੱਤ ਗਈ ਤਾਂ ਵੀ ਕੋਈ ਠੀਕ ਹੈ, ਉਂਝ ਤਾਂ ਚੰਗਾ ਹੀ ਹੈ, ਕਿਉਂਕਿ ਜੇ ਹਾਰਦੀ ਤਾਂ ਕਿਰਕਰੀ ਹੋਣੀ ਸੀ, ਜਿੱਤਣ ਨਾਲ ਬਹੁਤਾ,
ਹਾਂਜੀ ਹਾਂਜੀ, ਉਹ ਕਿਰਕਰੀ ਤੋਂ ਕਿਰਕਰੀ ਤੋਂ ਬਚਾਅ ਹੋ ਗਿਆ।
ਹਾਂ, ਉਹ ਬਚਾਅ ਹੋ ਗਿਆ। ਤੇ ਦੂਜਾ ਸਵਾਲ ਇਹ ਹੈ ਵੀ ਜੇ ਅਸੀਂ ਦੇਖੀਏ ਵੀ ਇਹ ਪੰਥਕ ਸੀਟ ਸੀ ਜੀ, ਹੁਣ ਜੇ ਪੰਥਕ ਸੀਟ ਦੀ ਗੱਲ ਕਰਦੇ ਹਾਂ ਤਾਂ ਡਾਕਟਰ ਸੋਹਲ ਨੂੰ ਤਾਂ ਇੱਥੇ ਬਹੁਤ ਵੋਟ ਪਈ ਸੀ, ਉਦੋਂ ਵੀ ਤਾਂ ਆਪ ਨੂੰ ਹੀ ਮਿਲੀ ਸੀ, ਪਰ ਜਦ ਫਿਰ ਇਹ ਭਾਈ ਅੰਮ੍ਰਿਤਪਾਲ ਖੜਾ ਹੋਇਆ ਉਦੋਂ ਉਹ ਚੁਤਾਲੀ ਹਜ਼ਾਰ ਵੋਟ ਲੈ ਗਿਆ Tarn Taran ਚੋਂ।
ਹਾਂਜੀ
ਇਹਨਾਂ ਦੀ ਤਾਂ ਵੋਟ ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਇਹਨਾਂ ਦੀ ਉਹ ਘਟੀ ਸੀਗੀ।
ਹਾਂਜੀ,
ਤੇ ਫਿਰ ਉਸ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਘਟੀ ਸੀ ਆਪਣੀ ਇਹਦੀ ਅਕਾਲੀ ਦਲ ਦੀ। Congress ਦੀ ਵੋਟ ਪਹਿਲਾਂ ਪੱਚੀ ਹਜ਼ਾਰ ਸੀ, ਫਿਰ ਵੀਹ ਹਜ਼ਾਰ ਰਹਿ ਗਈ ਸੀ। ਤੇ ਹੁਣ ਵੀ ਉਹਨਾਂ ਦਾ ਹਾਲ ਉੱਥੇ ਜੀ ਖੜਾ Congress ਦਾ। Congress ਥੱਲੇ ਗਈ ਆ, ਬਲਕਿ ਪ੍ਰੈਕਟਿਕਲ, ਹਾਂ ਮੈਂ ਕਹਿੰਦਾ ਥੱਲੇ ਗਈ ਹੈ, ਇਸ ਕਰਕੇ ਕਹਿੰਦਾ ਮੈਂ ਥੱਲੇ ਗਈ ਹੈ, ਜਦ ਕਿ ਉਹਨੂੰ ਇਸ ਵੇਲੇ ਥੱਲੇ ਨਹੀਂ ਜਾਣਾ ਚਾਹੀਦਾ ਸੀ।
Congress ਪੰਦਰਾਂ ਹਜ਼ਾਰ ਤੇ ਆ ਗਈ। ਹਮ, ਹਾਂ,
ਇਹ ਤੋਂ ਪਤਾ ਲੱਗਦਾ ਹੈ ਵੀ Congress ਡਿਕਲਾਈਨ ਚ ਹੈ। Congress ਐਵੇਂ ਨਾ ਮਤਲਬ ਇਸ ਗੱਲ ਦੇ ਫਿਰੇ ਵੀ ਅਸੀਂ ਤਾਂ ਦੋ ਹਜ਼ਾਰ ਸਤਾਈ ਜਿੱਤ ਹੀ ਲੈਣਾ, ਇਹ ਭੁਲੇਖਾ ਛੱਡ ਦੇਣਾ ਚਾਹੀਦਾ।
ਹਾਂਜੀ।
ਦੂਜਾ ਪੱਖ ਜਿਹੜਾ ਮੈਂ ਇਹ ਕਹਿਣਾ ਵੀ ਜਿਹੜੇ ਵਾਰਸ ਪੰਜਾਬ ਦੇ ਸੀ, ਉਹਦਾ ਇਹ ਸੀਗਾ ਵੀ ਘਟਣ ਉਹ ਉਹਨੂੰ ਕੋਈ ਬਹੁਤ ਜ਼ਿਆਦਾ ਵੱਡੀ ਗੱਲ, ਠੀਕ ਹੈ ਸੈਂਟੀਮੈਂਟ ਜੋ ਮਰਜ਼ੀ ਕਹੀ ਜਾਓ, ਇੱਕ ਵਾਰੀ ਹੋ ਗਿਆ ਤਾਂ ਹੋ ਗਿਆ, ਜਿਹੜਾ ਦੋ ਬੰਦੇ ਜਿੱਤੇ ਐਮਪੀ, ਉਦੋਂ ਬਾਅਦ ਉਹ ਸੈਂਟੀਮੈਂਟ ਨੂੰ ਰੱਖਣਾ ਤੇ ਉਹਦੇ ਉੱਤੇ, ਕਿਉਂਕਿ ਦੋ ਐਮਪੀ ਜਿੱਤ ਕੇ ਵੀ, ਪਿੱਛੇ ਵੀ ਮੈਂ ਕਹਿ ਰਿਹਾ ਸੀ ਵੀ ਦੋ ਐਮਪੀ ਜਿੱਤ ਲਏ, ਪਰ ਲੋਕ ਸਭਾ ਤੇਰਾਂ ਚ ਦੋ ਦਾ ਕਾਫੀ ਮਹੱਤਵਪੂਰਨ ਹੈ ਪੰਜਾਬ ਦਾ ਹਿੱਸਾ।
ਹਮ,
ਵੀ ਉਹ ਫਿਰ ਕਰਿਆ ਕੀ ਹੈ ਹੁਣ ਤੱਕ ਪੰਜਾਬ ਬਾਰੇ ਕੀ ਹੋਇਆ, ਕੋਈ ਗੱਲ ਤਾਂ ਪਤਾ ਲੱਗੇ ਨਾ। ਇੱਕ ਤਾਂ ਹਾਜ਼ਰ ਵੀ ਹੈ ਨਾ, ਚਲੋ ਦੂਜਾ ਨਹੀਂ ਹਾਜ਼ਰ, ਬਲਕਿ ਸ਼ੰਕੇ ਤਾਂ ਇਹ ਹੋਣ ਲੱਗੇ ਸੀ ਵੀ ਉਪ ਰਾਸ਼ਟਰਪਤੀ ਵੋਟ 'ਚ ਕਿਤੇ ਉੱਧਰ ਹੀ ਨਾ ਵੋਟ ਪਾ ਦੇਣ। ਇਹ ਸ਼ੰਕੇ ਬਹੁਤ ਖਰਾਬ ਕਰਦੇ ਨੇ ਲੋਕਾਂ ਨੂੰ। ਬਾਅਦ ਦੇ ਵਿੱਚ ਬਾਈਕਾਟ ਕਰਿਆ, ਉਹ ਲੇਟ ਆਇਆ ਬਾਈਕਾਟ, ਸਰਕਾਰ ਨੇ ਇਹ ਕਹਿਤਾ ਵੀ ਅਸੀਂ ਉੱਥੇ ਡਿਬਰੂਗੜ੍ਹ ਵੋਟ ਭੇਜਦੇ ਹਾਂ। ਸੋ ਇਹ ਕਾਫੀ ਗੱਲਾਂ ਹੁੰਦੀਆਂ ਨੇ ਜਿਸ ਮੌਕੇ ਦੀਆਂ ਗੱਲਾਂ ਦੇਖਦੇ ਹਾਂ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਅੱਗੇ ਵਧਿਆ ਉਹ ਅਕਾਲੀ ਦਲ ਵਧਿਆ। ਅਕਾਲੀ ਦਲ ਨੂੰ ਇਸ ਵੇਲੇ ਇਹ ਚੋਣ ਨੇ ਬੜਾ ਵੱਡਾ ਠੁੰਮਣਾ ਦਿੱਤਾ ਬਾਕੀਆਂ ਦੇ ਮੁਕਾਬਲੇ, ਸਭ ਦੇ ਮੁਕਾਬਲੇ। ਉਹ ਇਹ ਹੈ ਕਿ ਅਕਾਲੀ ਦਲ ਦੀ ਵੋਟ ਘਟਦੀ ਜਾ ਰਹੀ ਸੀ, ਬਾਰਾਂ ਪਰਸੈਂਟ ਵੋਟ ਲੈ ਲਈ, ਥੱਲੇ ਹੀ ਜਾ ਰਿਹਾ ਸੀ। ਹੁਣ ਉਹ ਦੂਜੇ ਨੰਬਰ ਤੇ ਆ ਕੇ ਵੋਟ ਦੀ ਗਿਣਤੀ ਵੀ ਕਾਫੀ ਲੈ ਗਿਆ। ਸੋ ਉਹਦੇ ਵਿੱਚ ਤੇ ਅਗਲੀ ਗੱਲ ਇਹ, ਹੁਣ ਚੋਣ ਜਿਹੜੀ ਲੜੀ ਹੈ, ਇਹ ਚੋਣ ਉਹੀ ਜਿਹੀ ਚੋਣ ਹੈ ਜਿਹੜੀ ਬਾਗੀਆਂ ਦੇ ਬਾਵਜੂਦ, ਬਾਗੀ ਦੂਜੇ ਪਾਸੇ ਰਲ ਕੇ ਪਹਿਲਾਂ ਵਿੱਚ ਵਿਚਾਲਾ ਰਹਿੰਦਾ ਹੁੰਦਾ ਸੀ, ਉਹਦੇ ਬਾਵਜੂਦ ਇਹਨਾਂ ਨੇ ਇਹ ਚੋਣ ਦੇ ਵਿੱਚ ਚੰਗਾ ਪ੍ਰਦਰਸ਼ਨ ਕਰਿਆ। ਹਾਲਾਂਕਿ ਪੰਥਕ ਸੀਟ ਹੈ ਔਰ ਪੰਥਕ ਸੀਟ ਦੇ ਉੱਤੇ ਅਕਾਲੀਆਂ ਦਾ ਪ੍ਰਦਰਸ਼ਨ ਕਰਨਾ ਓਡੀ ਵੱਡੀ ਗੱਲ ਨਹੀਂ ਹੈ, ਤੇ ਪਰ ਕਿਉਂਕਿ ਪਹਿਲਾਂ ਵੋਟ ਬਹੁਤ ਖੋ ਚੁੱਕੇ ਸੀ ਇਹ ਲੋਕ ਸਭਾ ਵੇਲੇ। ਜੇ ਲੋਕ ਸਭਾ ਵੇਲੇ ਇਹਨਾਂ ਦੀ ਆਪ ਦੀ ਸਭ ਤੋਂ ਜ਼ਿਆਦਾ ਘਟੀ, ਫਿਰ ਦੋ ਨੰਬਰ ਤੇ ਤਾਂ ਅਕਾਲੀਆਂ ਦੀ ਵੀ ਘਟੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਤੇ ਉਦੋਂ ਤਾਂ ਇਕੱਠੇ ਵੀ ਸੀਗੇ।
ਹਾਂਜੀ
ਸੋ ਇਸ ਪੱਖੋਂ ਅਕਾਲੀ ਦਲ ਦਾ ਇਹ ਹੈ ਕਿ ਇਕੱਠੇ ਹੋਣ ਵੇਲੇ ਜਿੰਨੀ ਵੋਟ ਘਟੀ ਸੀ, ਹੁਣ ਵੱਖ ਹੋ ਕੇ ਵੀ ਉਹ ਵੱਧ ਗਈ ਹੈ।
ਤੇ ਇਹਦਾ ਮਤਲਬ ਉਹਨੇ ਆਪਦਾ ਕਾਫੀ ਜਿਹੜਾ ਸਫ਼ਰ ਹੈ ਉਹ ਤੈਅ ਕਰਿਆ ਅੱਗੇ ਨੂੰ ਸਿਆਸਤ ਦੇ ਵਿੱਚ, ਲੋਕਾਂ ਦੇ ਮਨਾਂ 'ਚ ਵੀ ਚੱਲ ਯਾਰ ਨਹੀਂ ਹੁਣ ਬਹੁਤ ਹੋ ਗਿਆ, ਜਾਂ ਜੋ ਵੀ ਹੈ, ਜਾਂ ਦੂਜਿਆਂ ਨੂੰ ਵੀ ਦੇਖ ਲਿਆ, ਇਹ ਵੀ ਕਹਿ ਲਓ, ਜਾਂ ਆਪ ਵਾਲਿਆਂ ਨੂੰ ਵੀ ਜੋ ਦੇਖਣਾ ਸੀ ਦੇਖ ਲਿਆ, ਵਾਰਸ ਪੰਜਾਬ ਦੀ ਵੀ ਗੱਲ ਪਤਾ ਲੱਗ ਗਈ। ਬਾਕੀ ਕਈਆਂ ਦਾ ਸੀਗਾ ਵੀ ਬੀਜੇਪੀ, ਉਹ ਕਈ ਵਾਰ ਹੁੰਦਾ ਨਾ ਵੀ ਉੱਥੇ ਬੀਜੇਪੀ ਦਾ ਵਾਸਤਾ ਵੋਟ ਹੀ ਪੰਜ ਚਾਰ ਪਰਸੈਂਟ ਤੋਂ ਵੱਧ ਆ ਨਹੀਂ ਸਕਦੀ, ਕਿਉਂਕਿ ਵਿੱਚੇ ਸਿੱਖਾਂ ਦੀ ਰਲਾ ਕੇ ਛੇ ਪਰਸੈਂਟ ਤੋਂ ਵੱਧ ਉਹਦੀ ਓਵਰਆਲ ਦਸ ਬਾਰਾਂ ਪਰਸੈਂਟ ਵੋਟ ਹੈ ਪੰਜਾਬ 'ਚ। ਪਿਛਲੀ ਵਾਰੀ ਅਠਾਰਾਂ ਪਰਸੈਂਟ ਆ ਗਈ ਸੀ, ਅਠਾਰਾਂ ਪੁਆਇੰਟ ਛਪੰਜਾ, ਪੱਕੀ ਵੋਟ ਤਾਂ ਉਹ ਨਹੀਂ ਆ, ਫਲੋ ਨਾਲ ਵੀਹ ਹੋ ਜੂ, ਬਾਈ ਹੋ ਜੂ। ਸੋ ਉਹਦੇ ਵਿੱਚ ਇਹ ਆ ਵੀ ਇੱਥੇ ਕਿਉਂਕਿ ਬਹੁਤੀ ਵੋਟ ਹੀ ਸਿੱਖ ਵੋਟ ਹੈ, ਇਹ ਸੀਟ ਹੀ ਪੰਥਕ ਹੈ, ਸੋ ਉਹਦੇ ਵਿੱਚੋਂ ਕੋਈ ਸਿੱਖ ਵੋਟ ਆ ਜੇ, ਕੁਛ ਬਾਕੀਆਂ ਦੀ ਆ ਜੇ, ਤੇ ਪੰਜ ਛੇ ਪਰਸੈਂਟ ਤੋਂ ਵੱਧ ਵੋਟ ਲੈਣਾ ਬੀਜੇਪੀ ਵਾਸਤੇ ਮੁਸ਼ਕਲ ਰਹਿੰਦਾ। ਸੋ ਉਹਨੂੰ ਕੋਈ ਫਰਕ ਨਹੀਂ ਪਿਆ, ਬੀਜੇਪੀ ਦੀ ਵੋਟ ਹੀ ਉਨੀ ਆ, ਉਨੀ ਉਹਨੇ ਲੈ ਲਈ, ਇਹ ਵੀ ਨਹੀਂ ਆ ਉਹਨੇ ਕੋਈ ਇਹ ਨਹੀਂ ਹੈ, ਉਹਨੂੰ ਜਿੰਨੀ ਕੁ ਉਹਦੀ ਵੋਟ ਹੈਗੀ ਉਹਨੂੰ ਮਿਲ ਗਈ ਉਨੀ, ਉਹ ਉਹ ਉਹਨੂੰ ਕੋਈ ਉਹਨੇ ਨੁਕਸਾਨ ਨਹੀਂ ਹੋਇਆ।
ਹਾਂਜੀ ਹਾਂਜੀ।
ਇਹਦੇ ਵਿੱਚ ਜਿਹੜੇ ਵੱਡਾ ਘਾਟਾ ਪਿਆ ਉਹ ਦੋ ਨੂੰ ਪਿਆ, ਇੱਕ ਵਾਰਸ ਪੰਜਾਬ ਨੂੰ, ਤੇ ਕਿਉਂਕਿ ਵਾਰਸ ਪੰਜਾਬ ਦਾ ਤਾਜ਼ਾ ਤਾਜ਼ਾ ਚੁਤਾਲੀ ਹਜ਼ਾਰ ਵੋਟ ਲਈ ਹੋਈ ਸੀ, ਤੇ ਦੂਜਾ ਘਾਟਾ ਇਹਨੂੰ ਪਿਆ Congress ਨੂੰ।
ਤੇ ਦੂਜਾ Congress. ਕੀ Congress ਇੰਟਰੋਸਪੈਕਸ਼ਨ ਕਰੇਗੀ ਡਾਕਟਰ ਸਾਹਿਬ, Congress ਇੰਟਰੋਸਪੈਕਸ਼ਨ ਕਰੇਗੀ ਇਸ ਮਾਮਲੇ ਤੇ?
ਤੇ Congress ਨੇ ਵੀ ਪੰਜਾਬ ਦੀ Congress ਨੇ ਜਮਾਂ ਹੀ ਇੰਟਰੋਸਪੈਕਸ਼ਨ ਨਹੀਂ ਕਰਨੀ, ਬਲਕਿ ਪੰਜਾਬ ਦੀ Congress ਹੋਰ ਇੱਕ ਦੂਜੇ ਦਾ ਲੜਾਈ ਕਰੂਗੀ, ਕਿਉਂਕਿ ਇੱਥੇ ਮੁੱਖ ਮੰਤਰੀ ਨੇ ਸਾਰੇ, ਮੰਤਰੀ ਤਾਂ ਕੋਈ ਹੈ ਹੀ ਨਹੀਂ, ਮੁੱਖ ਮੰਤਰੀ ਨੇ।
ਹੂੰ।
ਸੋ ਸਾਰੇ ਜਦ ਮੁੱਖ ਮੰਤਰੀ ਨੇ, ਉਹ ਕਹਿੰਦੇ ਮੈਨੂੰ ਬਣਾਓ, ਉਹ ਕਹਿੰਦਾ ਮੈਨੂੰ ਬਣਾਓ, ਰੌਲਾ ਇੱਥੇ ਸਿਰਫ ਮੁੱਖ ਮੰਤਰੀ ਦਾ।
ਮੈਨੂੰ ਲੱਗਦਾ ਵੀ ਰਾਜਾ ਵੜਿੰਗ ਤਾਂ ਇਸ ਰੇਸ ਚੋਂ ਬਾਹਰ ਹੁੰਦਾ ਜਾਪਦਾ।
ਨਹੀਂ ਨਹੀਂ, ਉਹ ਬਾਹਰ ਹੋਣਾ ਹੋਰ ਗੱਲ, ਹੋਰ ਆ ਜਾਊਗਾ, ਖੜਾ ਹੋ ਜਾਊਗਾ।
ਹਾਂਜੀ
ਰਾਜਾ ਵੜਿੰਗ ਜੇ ਬਾਹਰ ਵੀ ਹੋਗਾ ਤਾਂ ਵੀ ਛੇ ਸੱਤ ਤਾਂ ਹੈਗੀ ਨੇ।
ਹਾਂਜੀ ਹਾਂਜੀ।
ਮਤਲਬ ਮੁੱਖ ਮੰਤਰੀਆਂ ਦੀ ਰੇਸ ਤਾਂ ਇਹਨਾਂ ਦੀ ਇਹੀ ਹੈ, ਉਹ ਉਹ ਨਹੀਂ ਹਟਣੀ। ਦੋ ਤਾਂ ਸਿੱਧੇ ਗੁਰਦਾਸਪੁਰ ਜ਼ਿਲ੍ਹੇ 'ਚ ਹੀ ਬੈਠੇ ਨੇ, ਤੇ ਇੱਕ ਪਟਿਆਲੇ 'ਚ ਬੈਠਾ, ਇੱਕ ਕਹਿ ਲਓ ਰੋਪੜ 'ਚ ਜਾਂ ਇੱਕ ਖਰੜ 'ਚ ਬੈਠੇ ਨੇ, ਤੇ ਇੱਕ ਕਪੂਰਥਲੇ 'ਚ ਬੈਠੇ ਨੇ।
ਹੂੰ, ਬਿਲਕੁਲ।
ਘੱਟ ਤਾਂ ਕਿਸੇ ਵੀ ਨਹੀਂ। ਇਹ ਤਾਂ ਆਪਾਂ ਇਹ ਇਹ ਨਾ ਰੱਖੀਏ ਵੀ ਇਹਨਾਂ 'ਚ ਮੁੱਖ ਮੰਤਰੀ ਦਾ ਜਿਹੜਾ ਸੀ ਹੈ ਨਹੀਂ, ਇਹ ਪੁਰਾਣੇ ਲੀਡਰ ਤਾਂ ਫੇਰ ਬਹਿ ਜਾਂਦੇ ਸੀ, ਜਿਵੇਂ ਰਜਿੰਦਰ ਕੌਰ ਭੱਠਲ ਨੇ ਛੱਡਤਾ ਸੀ ਆਪਦਾ ਖਹਿੜਾ ਵੀ ਮੈਂ ਨਹੀਂ ਮੁੱਖ ਮੰਤਰੀ ਦੀ, ਚੱਲ ਠੀਕ ਹੈ ਮੈਂ ਦੌੜ 'ਚ ਨਹੀਂ ਹਾਂ, ਜਾਂ ਕਹਿ ਲਓ ਵੀ ਦੁੱਲੋ ਸਾਹਿਬ ਨੇ ਛੱਡਤਾ ਸੀ। ਪੁਰਾਣੇ ਤਕੜੇ ਲੀਡਰ ਸੀ, ਫਿਰ ਵੀ ਇਹਨਾਂ ਗੱਲਾਂ ਤੇ ਸੋਚ ਲੈਂਦੇ। ਹੁਣ ਵਾਲੇ ਤਾਂ ਜਮਾਂ ਪੱਕੇ ਨੇ ਵੀ ਜੇ ਮੈਂ ਮੁੱਖ ਮੰਤਰੀ ਨਹੀਂ ਤਾਂ ਫਿਰ ਮੈਂ ਕੁਛ ਵੀ ਨਹੀਂ। ਸੋ ਜਦ ਬੰਦਾ ਐਂ ਸੋਚਣ ਲੱਗ ਜੇ ਨਾ, ਫਿਰ ਔਖਾ ਹੁੰਦਾ। ਸੋ ਮੈਨੂੰ ਇਹ ਲੱਗਦਾ ਵੀ Congress ਨੇ ਵੱਡਾ ਨੁਕਸਾਨ ਉਠਾਇਆ ਇਹਦੇ 'ਚ, ਤੇ ਵਾਰਸ ਪੰਜਾਬ ਦਾ ਚਲੋ ਜੋ ਵੀ ਆ ਜੇ ਉਹ ਸੀਗੀ। ਦੂਜਾ ਇਹਦੇ 'ਚ ਵੱਡਾ ਨੁਕਸਾਨ ਹੋਇਆ ਜਿਹੜਾ ਬਾਗੀ ਅਕਾਲੀ ਦਲ, ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਸੀ, ਵੀ ਉਹਨੇ ਜ਼ੋਰ ਲਾ ਕੇ ਮਦਦ ਵੀ ਕਰੀ, ਤੇ ਜੇ ਉਹ ਜਿਹੜਾ ਵਾਰਸ ਪੰਜਾਬ ਦਾ ਆਪਦਾ ਪ੍ਰਭਾਵ ਸੀ ਉਹਨੂੰ ਦੇਖੀਏ, ਦੂਜਾ ਜਿਹੜਾ ਮਾਨ ਦਲ ਦਾ ਪ੍ਰਭਾਵ ਸੀ, ਕਿਉਂਕਿ ਮਾਨ ਦਲ ਨੇ ਵੀ ਇਹਨਾਂ ਦਾ ਸਮਰਥਨ ਕਰਿਆ ਹੋਇਆ ਸੀ, ਤੀਜਾ ਜਿਹੜਾ ਬੀਬੀ ਖਾਲੜਾ ਦਾ ਪ੍ਰਭਾਵ ਸੀ, ਜਸਵੰਤ ਸਿੰਘ ਖਾਲੜਾ ਦੀ ਬੜੀ ਇੱਜ਼ਤ ਆ ਉਸ ਏਰੀਏ 'ਚ।
ਹਾਂਜੀ ਹਾਂਜੀ। ਹਾਂਜੀ,
ਸੋ ਇਹ ਤਿੰਨੇ ਪ੍ਰਭਾਵ ਰਲ ਕੇ ਵੀ ਜੇ ਇੰਨੀ ਕੁ ਵੋਟ ਨਹੀਂ ਆਈ ਤਾਂ ਇਹਦਾ ਮਤਲਬ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਸੀ ਉਹਦਾ ਤਾਂ ਕਿਤੇ ਬਹੁਤ ਥੱਲੇ ਹੋਣਾ ਗ੍ਰਾਫ, ਕਿਉਂਕਿ ਮਾਨ ਦਲ ਦੀ ਵੋਟ ਤਾਂ ਪੱਕੀ ਹੋਈ ਆ ਪਹਿਲਾਂ ਤੋਂ ਹੀ ਜਿੰਨੀ ਕੁ ਹੈ ਇੱਥੇ ਹੈਗੀ ਹੈ, ਤੇ ਇਸੇ ਤਰ੍ਹਾਂ ਹੀ ਬੀਬੀ ਖਾਲੜਾ ਦੇ ਨਾਲ ਵੀ ਹੈਗੇ ਨੇ। ਤੇ ਵਾਰਸ ਪੰਜਾਬ ਦੀ ਆਪਦੀ ਵੋਟ ਹੈ, ਕਿਉਂਕਿ ਚੁਤਾਲੀ ਹਜ਼ਾਰ ਵੋਟ ਲਈ ਸੀ, ਉਹ ਉਸੇ ਤਰੀਕੇ ਨਾਲ ਹੀ ਮਿਲੀ ਸੀ ਨਾ। ਸੋ ਮੈਨੂੰ ਐਂ ਲੱਗਦਾ ਹੈ ਵੀ ਇਹਦੇ 'ਚ ਦੋ ਧਿਰਾਂ ਵੱਡੀਆਂ।
ਆਹੋ। ਤੇ ਹੁਣ ਹੁਣ ਸਾਢੇ ਉੱਨੀ ਹਜ਼ਾਰ ਤੇ ਰਹਿ ਗਏ ਵਾਰਸ ਪੰਜਾਬ ਦੇ ਚੁਤਾਲੀ ਦੀ ਤਾਂ ਹੁਣ
ਨਹੀਂ ਨਹੀਂ, ਇਹ ਤਾਂ ਟੋਟਲ ਸਾਢੇ ਉੱਨੀ ਆ ਨਾ, ਸਾਢੇ ਉੱਨੀ ਚ ਜਿਹੜੇ ਰਹਿ ਗਈ ਉਹਦੇ ਵਿੱਚ ਇਹ ਆਪਾਂ ਸਮਝੋ ਵੀ ਬੀਬੀ ਖਾਲੜਾ ਦਾ ਵੀ ਹਿੱਸਾ ਹੈਗਾ, ਉਹਨਾਂ ਨੇ ਉਹਦੇ ਉਹਨਾਂ ਦੇ ਨਾਂ ਤੇ ਵੀ ਵੋਟ ਆਈ ਹੈ। ਇਹਦੇ ਵਿੱਚ
ਮਾ ਸਿਮਰਨਜੀਤ ਮਾਨ,
ਮਾਨ ਦਲ ਦਾ ਵੀ ਹਿੱਸਾ ਹੈ, ਉਹਦੀ ਵੀ ਵੋਟ ਸਿਮਰਨਜੀਤ ਸਿੰਘ ਮਾਨ ਦੇ ਦਲ ਦਾ, ਉਹਦੀ ਵੀ ਵੋਟ ਆਈ ਹੈ।
ਪੁਨਰ ਸੁਰਜੀਤੀ ਦਲ ਦਾ ਵੀ।
ਤੇ ਇਸ ਤਰ੍ਹਾਂ ਹੀ ਜਿਹੜਾ ਪੁਨਰ ਸੁਰਜੀਤੀ ਦਾ ਵੀ ਆ, ਪੁਨਰ ਸੁਰਜੀਤੀ ਦਾ ਮੇਰੇ ਹਿਸਾਬ ਨਾਲ ਇਹਦੇ 'ਚ ਸਭ ਤੋਂ ਘੱਟ ਹਿੱਸਾ, ਕਿਉਂਕਿ ਇਹ ਤਾਂ ਜਿਹੜੇ ਵਾਰਸ ਪੰਜਾਬ ਦੇ ਲਈ ਆਪਦੀ ਸੈਂਟੀਮੈਂਟਲ ਜਿਹੜੀ ਵੋਟ ਆ ਨਾ, ਸਿੱਖ ਸੈਂਟੀਮੈਂਟ ਵਾਲੀ, ਉਹ ਵੋਟ ਵਾਰਸ ਪੰਜਾਬ ਨੂੰ ਮਿਲਣੀ ਸੀ, ਦੂਜਿਆਂ ਦੀ ਤਾਂ ਪੱਕੀ ਵੋਟ ਮਿਲਣੀ ਸੀ। ਸੋ ਪੱਕੀ ਵੋਟ ਦੇ ਵਿੱਚ ਜਾਂ ਸੁਧਾਰ ਦੇ ਨਾਂ ਦੀ ਵੋਟ ਮਿਲਣੀ ਸੀ ਪੁਨਰ ਸੁਰਜੀਤੀ ਦੇ ਨਾਂ ਤੇ। ਜਿਹੜੀ ਬੀਬੀ ਖਾਲੜਾ ਦੀ ਵੋਟ ਆ ਉਹ ਪਹਿਲਾਂ ਤੋਂ ਹੀ ਕਈ ਵਾਰੀ ਉਹ ਖੜੀ ਹਟੀ ਹਾਰੀ ਜਿੱਤੀ ਜੋ ਵੀ ਹੈ, ਉਹ ਹੋ ਗਈ ਇੱਕ। ਦੂਜਾ ਪਾਸਾ ਜਿਹੜਾ ਮਾਨ ਦਲ ਦਾ, ਉਹਦੀ ਵੀ ਆਪਦੀ ਵੋਟ ਹੈ। ਸੋ ਜਿਹੜੀ ਨਵੀਂ ਵੋਟ ਮਿਲਣੀ ਸੀ ਉਹ ਸੀਗੀ ਪੁਨਰ ਸੁਰਜੀਤੀ ਦੇ, ਤਾਂ ਬਿਲਕੁਲ ਹੀ ਨਵੇਂ ਸੀਗੇ, ਤੇ ਦੂਜੀ ਵਾਰਸ ਪੰਜਾਬ ਦੀ ਆਪਦੀ ਸੀ, ਉਹ ਚੁਤਾਲੀ ਤੋਂ ਜੇ ਉੱਨੀ ਹਜ਼ਾਰ ਰਹਿ ਗਈ, ਸਾਢੇ ਉੱਨੀ ਹਜ਼ਾਰ, ਵੀਹ ਹਜ਼ਾਰ ਕਹਿ ਲਓ ਚੱਲ, ਤੇ ਤੇ ਫਿਰ ਕਾਫੀ ਛੱਡਿਆ ਔਰ ਇੰਨੇ ਮਿਲੇ ਹੋਏ ਨੇ, ਉਦੋਂ ਉਹ ਇਕੱਲੇ ਸੀਗੇ। ਸੋ ਇਹ ਇਹ ਗੱਲ ਵੱਡੀ ਹੈ। ਹਾਂ, ਉਦੋਂ ਇਕੱਲੇ ਵੀ ਨਹੀਂ ਸੀ, ਖੈਰ ਉਦੋਂ ਵੀ ਉਹਨਾਂ ਨੂੰ ਸਮਰਥਨ ਇਹਦਾ ਮਾਨ ਦਲ ਦਾ ਤਾਂ ਹੈਗਾ ਸੀ। ਤੇ ਇਸ ਕਰਕੇ ਆਪਾਂ ਇਹ ਸਮਝੀਏ ਵੀ ਇਹ ਇੱਕ ਤਾਂ ਪੁਨਰ ਸੁਰਜੀਤੀ ਦਲ ਨੂੰ, ਇੱਕ Congress ਨੂੰ, ਦੋ ਨੂੰ ਤਾਂ ਵੱਡਾ ਝਟਕਾ ਹੈ। ਤੇ ਵਾਰਸ ਪੰਜਾਬ ਦਿਆਂ ਨੂੰ ਇਹ ਸੋਚਣਾ ਪਊਗਾ ਵੀ ਅਸੀਂ ਕੀ ਕਰਨਾ, ਜੇ ਕੁਛ ਉਹਨਾਂ ਨੇ ਕੋਈ ਪ੍ਰਾਪਤੀ ਕਰਨੀ ਹੈ ਤਾਂ ਕਿੱਧਰ ਨੂੰ ਜਾਣਾ। ਆਪ ਪਾਰਟੀ ਜਿੱਤ ਹੈ, ਖੁਸ਼ੀ ਹੈ ਉਹਨਾਂ ਨੂੰ, ਰਹਿਣਾ ਚਾਹੀਦਾ ਖੁਸ਼, ਕਿਉਂਕਿ ਹਾਰ ਤਾਂ ਹਾਰ ਹੁੰਦੀ ਹੈ, ਚਾਹੇ ਇੱਕ ਵੋਟ ਤੇ ਹਾਰੇ, ਜਿੱਤ ਜਿੱਤ ਹੁੰਦੀ ਹੈ ਚਾਹੇ ਇੱਕ ਵੋਟ ਤੇ ਜਿੱਤੇ, ਕਿਉਂਕਿ ਸਾਡਾ ਸਿਸਟਮ ਹੀ ਇਹ ਹੈ।
ਹੂੰ, ਹਾਂਜੀ।
ਇਹ ਥੋੜ੍ਹਾ ਆਪਾਂ ਕਹੀਏ ਉਹਨੇ ਇੰਨੀਆਂ ਲੈ ਲਈਆਂ, ਇੰਨੀਆਂ ਲੈ ਲਈਆਂ। ਸੋ ਉਹਨਾਂ ਨੇ ਜਿੱਤ ਹੈਗੀ ਹੈ। ਇਹ ਜਿੱਤ ਦੇ ਵਿੱਚ ਕਿਉਂਕਿ ਅੱਜ ਕੱਲ੍ਹ ਜਿਹੜਾ ਤੰਤਰ ਨੂੰ ਵਰਤਣਾ ਹੈ, ਉਹ ਤਾਂ ਮੈਨੂੰ ਲੱਗਦਾ ਸੀ ਕੋਈ ਛੱਡ ਛੁੱਡ ਵੀ ਵਰਤੀ ਜਾਓ, ਜਿਵੇਂ ਮਰਜ਼ੀ ਵਰਤੋ, ਬਸ ਜਿੱਤਣਾ। ਹੁਣ ਜਿੱਤ ਉਦੇਸ਼ ਰਹਿ ਗਿਆ, ਹੁਣ ਇੱਕ ਚੰਗੀ ਸਿਆਸਤ ਉਦੇਸ਼ ਤਾਂ ਰਿਹਾ ਨਹੀਂ, ਪਰ ਫਿਰ ਵੀ ਜਿੱਤ ਜਿਹੋ ਜਿਹਾ ਸਿਸਟਮ ਆ ਉਹਦੇ ਵਿੱਚ ਉਹ ਜਿੱਤ ਹੈਗੀ ਹੈ। ਉਹਦੇ ਵਿੱਚ ਉਹਨਾਂ ਨੂੰ ਜਿਹੜੇ ਕਿਰਕਰੀ ਹੋਣੀ ਸੀ, ਜੋ ਤੁਸੀਂ ਪਹਿਲਾਂ ਹੀ ਕਿਹਾ ਜਿਵੇਂ, ਉਹ ਕਿਰਕਰੀ ਚੋਂ ਬਿਲਕੁਲ ਬਚ ਗਏ ਨੇ। ਪਰ ਜੇ ਕੋਈ ਇਹ ਸੋਚੇ ਵੀ ਇਹ ਜਿੱਤ ਦੇ ਨਾਲ ਕੋਈ ਬਹੁਤ ਵੱਡੀ ਗੱਲ ਉਹ ਕਰ ਲੈਣਗੇ ਹੋਰ ਨਵੀਂ, ਬਲਕਿ ਮੈਨੂੰ ਇਹ ਲੱਗਦਾ ਵੀ ਕਿਤੇ ਅਵੇਸਲੇ ਨਾ ਹੋ ਜਾਣ ਵੀ ਯਾਰ ਅਸੀਂ ਤਾਂ ਹੁਣ ਜਿੱਤ ਗਏ, ਹੁਣ ਤਾਂ ਸਾਡੀਆਂ ਨੀਤੀਆਂ ਨੂੰ ਬੜੀ ਤੈਅ ਮਿਲ ਗਈ, ਹੋਰ ਸਮਾਂ ਲਾ ਲਓ ਵੀ ਤੈਅ। ਤੋ ਇਹ ਇੱਕ ਵੱਡੀ ਗੱਲ ਹੈ ਅਕਾਲੀ ਦਲ ਵਾਸਤੇ।
ਪਰ ਡਾਕਟਰ ਸਾਹਿਬ ਇਹ ਵੀ ਤਾਂ
ਇਹ 'ਚ ਸਭ ਤੋਂ ਜ਼ਿਆਦਾ ਲੈਸਨ ਅਕਾਲੀ ਦਲ ਨੂੰ ਹੈ।
ਅਕਾਲੀ ਦਲ ਨੂੰ ਇਹ ਲੈਸਨ ਹੈ ਕਿ ਵੀ ਤੁਸੀਂ ਸ਼੍ਰੋਮਣੀ ਕਮੇਟੀ ਦੀ ਚੋਣ ਦੇ ਉੱਤੇ ਤਾਂ ਜਿਹੜੀ ਜਿੱਤੀ ਉਹਦੇ ਤੇ ਇਹ ਹੈ ਵੀ ਪਹਿਲਾਂ ਤੋਂ ਉਹਨਾਂ ਦੀ ਬੰਦੇ ਨੇ ਉਹ ਉਹਨਾਂ ਹੀ ਪਾ ਦੇਣੇ ਆ। ਹਾਲਾਂਕਿ ਉਹਦੇ 'ਚ ਵੀ ਬੀਬੀ ਜਗੀਰ ਕੌਰ ਕਦੇ ਤੇਤੀ ਵੋਟਾਂ ਲੱਗੀ ਸੀ ਤੇ ਐਤਕੀ ਵੋਟਾਂ ਸੋਲਾਂ ਰਹਿ ਗਈਆਂ ਇਸ ਤਰ੍ਹਾਂ। ਸੋ ਉਹ ਉਹਦੇ ਵਿੱਚ ਤਾਂ ਹੈਗੀ ਹੈ ਇਹ, ਪਰ ਉਹਦੇ ਵਾਸਤੇ ਇੱਕ ਹੈਗੀ ਹੈ ਕਿ ਜਿਹੜੀ ਲਗਾਤਾਰ ਉਹ ਥੱਲੇ ਜਾ ਰਹੀ ਸੀ ਬਹੁਤ ਕਾਫੀ ਵੱਡੀ ਜਿੱਤ, ਇਹ ਇਹ ਨੂੰ ਨਾਲ ਆ ਜਾਂਦਾ। ਇਸ ਤਰ੍ਹਾਂ ਮੈਂ ਇਸ ਨੂੰ ਦੇਖਦਾ। ਪੰਜਾਬ ਦੇ ਮਾਮਲੇ ਜਦ ਮੈਂ ਇਸ ਨੂੰ ਦੇਖਦਾ ਤਾਂ ਪੰਜਾਬ ਦੇ ਮਾਮਲੇ 'ਚ ਜੇ ਅਕਾਲੀ ਦਲ ਨੇ ਸਤਾਈ ਦੇ ਵਿੱਚ ਕੋਈ ਉਮੀਦ ਕਰਨੀ ਹੈ Congress ਤੋਂ, ਤਾਂ ਮੈਨੂੰ ਹੁਣ ਉਮੀਦ ਘਟਦੀ ਜਾ ਰਹੀ ਹੈ, ਕਿਉਂਕਿ ਲਗਾਤਾਰ ਲੜ ਰਹੇ, ਇਹ ਤਾਂ ਲੋਕ ਪੰਜਾਬ ਦੇ ਧੱਕੇ ਨਾਲ ਇਹਨਾਂ ਨੂੰ ਜਿਤਾ ਰਹੇ ਨੇ। ਸੋ ਆਪ ਦੇ ਮੁਕਾਬਲੇ ਜੇ ਅਕਾਲੀ ਦਲ ਨੇ ਖੜੇ ਹੋਣਾ ਤਾਂ ਅਕਾਲੀ ਦਲ ਨੂੰ ਪੰਜਾਬ ਦੀਆਂ ਮੰਗਾਂ ਦੇ ਉੱਤੇ ਆਪਣਾ ਕੋਈ ਅੰਦੋਲਨ ਸ਼ੁਰੂ ਕਰਨਾ ਪੈਣਾ। ਜਿਵੇਂ ਅੱਜ ਯੂਨੀਵਰਸਿਟੀ ਵਾਲਾ ਮਾਮਲਾ ਹੋਇਆ ਪਿਆ, ਚੰਡੀਗੜ੍ਹ ਦਾ ਮਾਮਲਾ, ਹੁਣ ਤਾਂ ਬੱਚਿਆਂ ਨੇ ਵੀ ਨਾਅਰੇ ਲਾਣੇ ਸ਼ੁਰੂ ਕਰਤੇ, ਬੀਬੀਐਮਬੀ ਤੇ ਜਿਵੇਂ ਹਮਲਾ ਹੋਇਆ, ਜਿਵੇਂ ਪੰਜਾਬੀ ਭਾਸ਼ਾ ਤੇ ਹਮਲਾ ਹੋਇਆ, ਇਹਨਾਂ ਗੱਲਾਂ ਦੇ ਉੱਤੇ ਅਕਾਲੀ ਦਲ ਨੂੰ ਅਹ ਵਿਪਰਵਾਦ ਨੂੰ ਛੱਡ ਕੇ, ਸਿੱਖੀ ਦੇ ਅਸੂਲ ਤੇ ਖੜ ਕੇ, ਨਾ ਕੋ ਵੈਰੀ ਨਾ ਬੇਗਾਨਾ ਦੇ ਅਸੂਲ ਤੇ ਖੜ ਕੇ, ਸਭੇ ਸਾਂਝੀਵਾਲ ਸਦਾਇਨ ਵੱਲ ਨੂੰ ਵੱਧਦੇ ਹੋਏ ਆਪਦੇ ਹੱਕਾਂ ਦੀ ਰਾਖੀ, ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ ਜੇ ਤਾਂ ਉਹ ਕੋਈ ਅੰਦੋਲਨ ਕਰਨਗੇ, ਅੰਦੋਲਨ ਦੀ ਸ਼ਕਤੀ ਹੈ ਉਹਨਾਂ ਕੋਲੇ। ਜੇ ਤਾਂ ਡਰਦੇ ਰਹੇ ਕੇਂਦਰ ਤੋਂ ਵੀ ਕਿਤੇ ਸੁੱਖ ਵਿਲਾਸ ਤੇ ਕੋਈ ਉਹਨਾਂ ਕਰ ਦੇਣ, ਫਿਰ ਤਾਂ ਵੱਖਰੀ ਗੱਲ ਹੈ।
ਹੂੰ
ਜੇ ਉਹ ਥੋੜ੍ਹੇ ਜਿਹਾ ਨਿਰਭੈ ਹੋ ਕੇ ਲੜਨ ਲੱਗ ਗਏ ਤੇ ਫਿਰ ਮੈਨੂੰ ਲੱਗਦਾ ਹੈ ਵੀ ਸਤਾਈ ਚ ਉਹਨਾਂ ਦਾ ਕਾਫੀ ਸਕੋਪ ਬਣਦੀ।
ਇਹ ਇਸ ਤੋਂ ਇਹ ਵੀ ਹੋ ਜਾਏਗਾ ਵੀ ਅਕਾਲੀ ਦਲ ਬੀਜੇਪੀ ਵਿਚਾਲੇ ਸਮਝੌਤੇ ਦੀਆਂ ਗੱਲਾਂ ਬੜੀ ਚਰਚਾ ਹੁੰਦੀ ਹੈ। ਜਿਹੜੇ ਸੁਨੀਲ ਜਾਖੜ ਨੇ ਬੀਜੇਪੀ ਦੇ ਪ੍ਰਧਾਨ, ਉਹ ਤਾਂ ਕਈ ਵਾਰੀ ਕਹਿ ਚੁੱਕੇ ਵੀ ਸਾਡਾ ਅਕਾਲੀ ਦਲ ਨਾਲ ਸਮਝੌਤਾ ਹੋਣਾ ਜੇ ਅਸੀਂ ਸਤਾਈ ਦੀਆਂ ਚੋਣਾਂ ਜਿੱਤਣੀਆਂ।
ਦੇਖੋ, ਗੱਲ ਇਹ ਹੈ ਵੀ ਬੀਜੇਪੀ ਨੂੰ ਅੰਦਰੋਂ ਅੰਦਰੀ ਤਾਂ ਪਤਾ ਹੀ ਹੈ ਵੀ ਸਾਡਾ ਸਮਝੌਤੇ ਤੋਂ ਬਿਨਾਂ ਅਸੀਂ ਜਿੱਤ ਹੀ ਨਹੀਂ ਸਕਦੇ। ਆਪਾਂ ਸਮਝੀਏ ਵੀ ਉਹ ਜਿੰਨੇ ਮਰਜ਼ੀ ਸਿੱਖਾਂ ਨੂੰ, ਜਿੰਨੇ ਮਰਜ਼ੀ ਦਲਿਤਾਂ ਨੂੰ, ਜਿੰਨੇ ਮਰਜ਼ੀ ਹਿੰਦੂਆਂ ਨੂੰ ਨਾਲ ਰਲਾ ਲੈਣ, ਜਿਹੜੇ ਦਸ ਬਾਰਾਂ ਪਰਸੈਂਟ ਵੋਟ ਲੈਂਦੇ ਹੁੰਦੇ ਸੀ ਪਿਛਲੀ ਵਾਰੀ, ਚਲੋ ਅਠਾਰਾਂ ਪਰਸੈਂਟ ਆ ਗਈ, ਅਠਾਰਾਂ ਪੁਆਇੰਟ ਛਪੰਜਾ, ਅਠਾਰਾਂ ਪੁਆਇੰਟ ਛਪੰਜਾ ਦੀ ਵੀਹ ਲੈ ਲੈਣਗੇ, ਬਾਈ ਲੈਣਗੇ, ਕੋਈ ਅਕਸ ਸੁਧਰੇ ਨਹੀਂ ਨਾ। ਕੇਂਦਰ ਦੀ ਸਰਕਾਰ ਹੈ, ਲੋਕਾਂ ਨੂੰ ਪਤਾ ਵੀ ਕੇਂਦਰ ਦੀ ਸਰਕਾਰ ਕੀ ਕੁਛ ਕਰ ਰਹੀ ਹੈ ਪੰਜਾਬ ਨਾਲ। ਪੰਜਾਬ ਨਾਲ ਜਿਹੜੇ ਧੱਕੇ ਹੋ ਰਹੇ ਨੇ ਉਹ ਵੀ ਤਾਂ ਇੱਕ ਮਾਨਸਿਕਤਾ ਦਾ ਹਿੱਸਾ ਹੈ ਨਾ, ਉਹਦੇ ਚ ਬਲਕਿ ਵੋਟ ਹੈ ਜਿਹੜੀ ਪੋਲਰਾਈਜ਼ ਹੋ ਰਹੀ ਹੈ। ਉਹ ਪੋਲਰਾਈਜੇਸ਼ਨ ਦੇ ਵਿੱਚ ਜਦ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਆਉਂਦੀ ਹੈ ਉਦੋਂ ਬੀਜੇਪੀ ਨਿਕਲੀ ਹੋਈ ਦਿਖਦੀ ਹੈ। ਆ ਪੰਜਾਬ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ ਬੀਜੇਪੀ ਦੇ ਏਬੀਵੀਪੀ ਉੱਥੇ ਉਹਦਾ ਪ੍ਰਧਾਨ ਹੈ, ਉਹ ਆਈ ਨਹੀਂ ਉੱਥੇ। ਬੀਜੇਪੀ ਨੇ ਤਾਂ ਕੋਈ ਰੋਲ ਨਹੀਂ ਪਲੇ ਕਰਿਆ ਇਹਦੇ ਵਿੱਚ। ਜਦ ਉਹ ਨੋਟੀਫਿਕੇਸ਼ਨ ਇਹਨਾਂ ਨੇ ਪ੍ਰੈਸ ਨਾਲ ਵਾਪਸ, ਪਹਿਲਾਂ ਤਾਂ ਹੋਈ ਹੀ ਨਹੀਂ ਸੀ ਅਜੇ, ਉਹ ਤਾਂ ਉਹਨਾਂ ਦੀ ਗਲਤੀ ਨੂੰ ਠੀਕ ਕਰਨ ਵਾਸਤੇ ਹੋਈ ਸੀ, ਇਹਨਾਂ ਨੇ ਪ੍ਰੈਸ ਕਰਨਾ ਹੋਇਆ। ਹੁਣ ਵੀ ਇਹੀ ਕਹਿੰਦੇ ਵੀ ਅਸੀਂ ਬੜਾ ਜ਼ੋਰ ਲਾਇਆ। ਚਲੋ ਕਹਿਣਾ ਤਾਂ ਉਹਨਾਂ ਦਾ ਰਾਈਟ ਹੈ ਤੇ ਕਹਿ ਵੀ ਸਕਦੇ ਨੇ, ਲਾਇਆ ਵੀ ਹੋਊ ਮਾੜਾ ਮੋਟਾ, ਐਸਾ ਗੱਲ ਤਾਂ ਹੈ ਨਹੀਂ ਵੀ ਨਾ ਕਿਹਾ ਹੋਵੇ, ਪਤਾ ਹੈ ਵੀ ਭਾਈ ਸਾਨੂੰ ਕਹਿਣਾ ਤਾਂ ਬਣਦਾ ਹੀ ਹੈ। ਪਰ ਜੇ ਅਸੀਂ ਆਖੀਏ ਵੀ ਉਹ ਯੂਨੀਵਰਸਿਟੀ ਦੀ ਜਿਹੜੀ ਦਿੱਖ ਉਹਨੂੰ ਬਚਾਉਣ ਨੂੰ ਤਿਆਰ ਨੇ, ਉਹ ਬਿਲਕੁਲ ਨਹੀਂ। ਪੰਜਾਬੀ ਭਾਸ਼ਾ ਨੂੰ ਬਚਾਉਣ ਨੂੰ ਤਿਆਰ ਨੇ, ਉਹ ਨਹੀਂ ਮੈਂ ਮੰਨ ਸਕਦਾ। ਪੰਜਾਬ ਦੇ ਹਿੱਤਾਂ ਦੇ ਵਾਸਤੇ ਉਹ ਲੜ ਸਕਦੇ ਨੇ, ਪੰਜਾਬ ਦੇ ਹੱਕ ਕੇਂਦਰ ਤੋਂ। ਉਹ ਨਾ Congress ਲੜੇਗੀ, ਨਾ ਉਹ ਲੜਨਗੇ, ਨਾ ਆਪ ਵਾਲੇ ਲੜਨਗੇ।
ਕਿ ਵਾਰਸ ਪੰਜਾਬ ਦੇ ਉੱਤੇ ਅਜੇ ਉਹਨਾਂ ਦਾ ਤਾਂ ਗੁੜ 'ਚ ਪੂਣੀ ਵੀ ਨਹੀਂ ਕੱਤੀ, ਉਹਦੇ ਕਹਿਣਾ ਹੀ ਮੁਸ਼ਕਲ ਹੈ ਕਿ ਉਹਦੇ ਵਿੱਚ ਜੇ ਕੋਈ ਲੜੇਗਾ ਤਾਂ ਅਕਾਲੀ ਦਲ ਲੜ ਸਕਦਾ, ਹੋਰ ਕੋਈ ਪਾਰਟੀਆਂ ਤਾਂ ਸਭ ਨੈਸ਼ਨਲਿਸਟ ਨੈਸ਼ਨਲਿਜ਼ਮ ਫਲਾਣਾ ਕਰਕੇ, ਅਕਾਲੀ ਦਲ ਨੈਸ਼ਨਲਿਸਟ ਵੀ ਹੈ ਤੇ ਉਹ ਆਪਦਾ ਖੇਤਰੀ ਪਾਰਟੀ ਵੀ ਹੈ, ਉਹ ਲੜ ਸਕਦਾ। ਜੇ ਉਹ ਲੜੇਗਾ ਤਾਂ ਉਹਨੂੰ ਹੀ ਪ੍ਰਾਪਤੀ ਹੋਏਗੀ, ਦੂਜਿਆਂ ਨੂੰ ਨਹੀਂ। ਸੋ ਇਸ ਕਰਕੇ ਉਹ ਜਿਹੜੇ ਸਮਝੌਤੇ ਦੀ ਗੱਲ ਹੈ, ਜਿਹੜੀ ਬੀਜੇਪੀ ਹੈ ਉਹ ਅੰਦਰੋਂ ਅੰਦਰੀ, ਮੈਂ ਕਈ ਵਾਰੀ ਪਹਿਲਾਂ ਵੀ ਕਿਹਾ ਹੁਣ ਵੀ ਕਹਿਣਾ, ਉਹ ਅੰਦਰੋਂ ਅੰਦਰੀ ਬਾਦਲ ਅਕਾਲੀ ਦਲ ਨਾਲ ਹੀ ਸਮਝੌਤਾ ਕਰਨਾ ਚਾਹੁੰਦੀ ਹੈ, ਕਿਉਂਕਿ ਉਹਨੂੰ ਪਤਾ ਜਥੇਬੰਦੀ ਇਹਨਾਂ ਦੀ ਹੋਏ, ਤਾਕਤ ਇਹਨਾਂ ਕੋਲ ਹੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨਾ ਉਹਨਾਂ ਨੇ ਅਲਟੀਮੇਟਲੀ ਜਾਂ ਪਰਿਵਾਰ ਦਾ ਪ੍ਰਚਾਰ ਕਰਨਾ, ਜੋ ਵੀ ਕਰਨਾ ਉਹ ਸੀ। ਉਹਦੇ ਵਾਸਤੇ ਉਹ ਜਿਹੜੇ ਬਾਗੀ ਸੀਗੇ, ਜਿਹੜੇ ਪੁਨਰ ਸੁਰਜੀਤ ਦਲ, ਉਹ ਤਾਂ ਕੋਈ ਬਹੁਤਾ ਉਹਨਾਂ ਦਾ ਮਤਲਬ ਉਹਨਾਂ ਨੂੰ ਵੀ ਪਤਾ ਹੈ, ਸਿਆਸਤਦਾਨ ਇੰਨੇ ਤਾਂ ਹੁੰਦੇ ਨਹੀਂ ਨਾ ਵੀ ਉਦਾਂ ਹੀ ਸੌਖਾ ਹੀ ਕੰਮ, ਠੀਕ ਹੈ ਸ਼ਸ਼ਕੇਰ ਕੇ ਰੱਖਣਾ ਹੋਰ ਕਰਨਾ।
ਹਾਂਜੀ,
ਸੋ ਉਹਨਾਂ ਨਾਲ ਤਾਂ ਉਹਨਾਂ ਦਾ ਸਮਝੌਤਾ ਆਖਰਕਾਰ ਜੇ ਕਰਨਾ ਵੀ ਪਿਆ ਤਾਂ ਕਰਨਗੇ, ਜਦ ਜੇ ਬਾਦਲ ਦਲ ਨਾਲ ਨਹੀਂ ਹੁੰਦਾ। ਤੇ ਬਾਦਲ ਦਲ ਵੀ ਕੋਈ ਐ ਤਾਂ ਹੈ ਨਹੀਂ ਵੀ ਉਹ ਬੀਜੇਪੀ ਨੂੰ ਅਛੂਤ ਸਮਝਦਾ, ਉਹਦੇ ਤਾਂ ਬਹੁਤ ਸਾਰੇ ਲੀਡਰ ਕਹਿੰਦੇ ਨੇ ਵੀ ਸਾਨੂੰ ਕਰ ਲੈਣਾ ਚਾਹੀਦਾ ਸਮਝੌਤਾ।
ਠੀਕ
ਸੋ ਬਾਦਲ ਦਲ ਵੀ ਸਮਝੌਤਾ ਕਰਨ ਦੇ ਵਿੱਚ ਕੋਈ ਬਹੁਤਾ ਆਪਦਾ ਸਟੈਂਡ ਨਹੀਂ ਲੈ ਰਿਹਾ। ਹਾਂ, ਕਿਉਂ? ਕਿਉਂਕਿ ਉਹਨੂੰ ਡਰ ਹੈ ਵੀ ਮੇਰੀ ਤਾਕਤ ਘਟੂਗੀ। ਪਰ ਜੇ ਉਹ ਪੰਜਾਬ ਦੇ ਹਿੱਤਾਂ ਦੇ ਵਾਸਤੇ ਤੁਰ ਪਏ, ਅਨੰਦਪੁਰ ਦੇ ਮਤੇ ਦੇ ਅਨੁਸਾਰ ਪੰਜਾਬ ਦੇ ਹੱਕ ਮੰਗਣ ਵਾਸਤੇ ਤੁਰ ਪਏ ਜਿਹੜੇ ਕੋਲੇ ਕੇਂਦਰ ਨੇ, ਤੇ ਫੇਰ ਉਹਨੂੰ ਕਿਤੇ ਸਮਝੌਤੇ ਦੀ ਉਮੀਦ ਨਹੀਂ ਕਰਨੀ ਚਾਹੀਦੀ, ਨਾ ਸਮਝੌਤੇ ਦੇ ਪਿੱਛੇ ਲੱਗਣਾ ਚਾਹੀਦਾ, ਉਹਨੇ ਖੁਦ ਹੀ ਬਣਾ ਲੈਣੀ ਹੈ ਸਰਕਾਰ ਫਿਰ।
ਠੀਕ।
ਕਿਉਂਕਿ ਲੋਕਾਂ ਨੂੰ ਅੱਜ ਜਿਹੜੀ ਦੁੱਖ ਹੈ ਉਹ ਇਹ ਹੈ, ਸਾਡੀ ਸਿੱਖਿਆ, ਸਾਡੀ ਸਿਹਤ, ਸਾਡੀ ਖੇਤੀ, ਸਾਡਾ ਪਾਣੀ, ਸਾਡੇ ਡੈਮ ਤੇ ਸਾਡਾ ਜਿਹੜਾ ਹੈਗਾ ਰੁਜ਼ਗਾਰ, ਸਾਡੀਆਂ ਯੂਨੀਵਰਸਿਟੀਆਂ, ਇਹ ਸਾਡਾ ਸਾਰਾ ਕੁਝ ਹੀ ਨਾ ਜਿਹੜਾ ਹੈ ਜੀ ਐਸ ਟੀ, ਸਾਡੀ ਆਮਦਨ ਦਾ ਸਵਾਲ, ਸਾਡੀ ਇੱਜ਼ਤ ਦਾ ਸਵਾਲ, ਸਾਡੀ ਬੋਲੀ ਦਾ ਸਵਾਲ, ਇਹ ਸਾਰਾ ਕੁਝ ਨਾ ਕੇਂਦਰ ਨੇ ਆਪਦੇ ਕਬਜ਼ੇ 'ਚ ਕਰ ਰੱਖਿਆ। ਸੋ ਇਸ ਕਰਕੇ ਸਾਨੂੰ ਇਹ ਕਾਫੀ, ਔਰ ਦੂਜੀ ਗੱਲ ਜੇ ਅਸੀਂ ਬੋਲਦੇ ਹਾਂ ਜਾਂ ਕਹਿੰਦੇ ਨੇ ਖਾਲਿਸਤਾਨੀ ਨੇ, ਜਾਂ ਕਹਿੰਦੇ ਨੇ I S ਦੇ ਏਜੰਟ ਨੇ, ਜਾਂ ਕਹਿੰਦੇ ਅਰਬਨ ਨਕਸਲਾਈਟ ਨੇ, ਸਾਡੇ 'ਚ ਤਾਂ ਰੋਜ਼ ਬਿਜਲੀ ਲੱਗਦੇ ਨੇ।
ਸੋ ਡਾਕਟਰ ਸਾਹਿਬ, ਤੁਸੀਂ ਇਸ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।